ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਸ਼ਿਵ ਸੈਨਾ। ਅੱਜ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੀ ਜਿਹੜੀ ਇੱਕ ਵਿਸ਼ੇਸ਼ ਬੈਠਕ ਹੈ, ਅੱਜ ਮੁਕੇਰੀਆਂ ਸਾਡੇ ਸੀਨੀਅਰ ਜਿਹੜੇ ਜ਼ਿਲ੍ਹੇ ਦੇ ਸਾਡੇ ਸੀਨੀਅਰ ਸੈਕਟਰੀ ਨੇ ਪਾਰਟੀ ਦੇ, ਉਹਨਾਂ ਦੀ ਦੇਖ ਰੇਖ ਦੇ ਵਿੱਚ, ਸਾਡੇ ਸੁਸ਼ੀਲ ਕੁਮਾਰ ਜੀ ਜਿਹੜੇ, ਉਹਨਾਂ ਦੀ ਦੇਖ ਰੇਖ ਵਿੱਚ ਹੋਈ ਹੈ। ਅੱਜ ਸਾਡੇ ਵਿੱਚ ਪੰਡਿਤ ਕਿਸ਼ਨ ਚੰਦ ਜੀ ਸੀਨੀਅਰ ਅਧਿਅਕਸ਼ ਔਰ ਨਿਰਮਲ ਜੀ ਔਰ ਸਾਡੇ ਟੋਨੀ ਜੀ। ਅੱਜ ਦਾ ਜਿਹੜਾ ਮੇਨ ਵਿਸ਼ੇ ਆ, ਕਿਉਂਕਿ ਜੋ ਤਿਉਹਾਰਾਂ ਦਾ ਸਮੇਂ ਆ ਔਰ ਤਿਉਹਾਰਾਂ ਦੇ ਵਿੱਚ ਅਸੀਂ ਅੱਜ ਦੋ ਵਿਸ਼ਿਆਂ ਤੇ ਗੱਲ ਕਰਨ ਜਾ ਰਹੇ ਹਾਂ। ਉਹਦਾ ਅਸੀਂ ਇੱਕ ਗਿਆਪਨ ਐਸਡੀਐਮ ਸਾਹਿਬ ਨੂੰ ਵੀ ਦਿੱਤਾ ਆ ਔਰ ਅਸੀਂ ਇਹ ਬਾਰ-ਬਾਰ ਪਿਛਲੇ ਸਾਲਾਂ 'ਚ ਵੀ ਚਿੰਤਾ ਵਿਅਕਤ ਕੀਤੀ ਹੈ ਔਰ ਇਸ ਵਾਰ ਵੀ ਅਸੀਂ ਇੱਕ ਐਸਡੀਐਮ ਸਾਹਿਬ ਨੂੰ ਗਿਆਪਨ ਦਿੱਤਾ ਆ, ਜਿਹਦੇ ਵਿੱਚ ਅਸੀਂ ਇਹ ਗੱਲ ਕੀਤੀ ਹੈ ਕਿ ਜਿਹੜੇ ਪਟਾਕੇ ਨੇ, ਹਿੰਦੂ ਦੇਵੀ ਦੇਵਤਿਆਂ ਦੇ ਲੱਗੇ ਹੋਏ ਪਟਾਕੇ ਆ, ਇਹ ਵਰਜਿਤ ਹੋਣੇ ਚਾਹੀਦੇ ਆ, ਬੰਦ ਹੋਣੇ ਚਾਹੀਦੇ ਆ ਔਰ ਇਹਨਾਂ ਦੀ ਜਿਹੜੀ ਖਰੀਦ ਹੈ ਉਹ ਬਿਲਕੁਲ ਬੰਦ ਹੋਣੀ ਚਾਹੀਦੀ ਹੈ। ਨਾ ਹੀ ਕੋਈ ਜਿਹੜੇ ਪਟਾਕੇ ਇਹ ਵੇਚੇ ਔਰ ਨਾ ਹੀ ਖਰੀਦੇ। ਦੂਸਰੀ ਗੱਲ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ, ਜੋ ਅਸੀਂ ਰਿਟਨ ਦੇ ਵਿੱਚ ਵੀ ਦਿੱਤਾ ਆ, ਕਿ ਜਿਹੜੇ ਪਟਾਕੇ ਆ, ਮਾਨਨੀਯ ਆਦਰਨੀਯ ਡਿਪਟੀ ਕਮਿਸ਼ਨਰ ਸਾਹਿਬ ਆਸ਼ਿਕਾ ਜੈਨ ਜੀ ਦੇ ਜੋ ਨਿਰਧਾਰਿਤ ਕੀਤੇ ਹੋਏ ਆ, ਉਸੇ ਸਥਾਨਾਂ ਦੇ ਉੱਤੇ ਪਟਾਕੇ ਜਿਹੜੇ ਵੇਚੇ ਜਾਣ, ਕਿਉਂਕਿ ਅਸੀਂ ਦੇਖਿਆ ਆ ਕਿ ਪੂਰੇ ਬਾਜ਼ਾਰ ਦੇ ਵਿੱਚ, ਮੁਕੇਰੀਆਂ ਦੇ ਵਿੱਚ ਲਗਭਗ ਲਗਭਗ 50% ਦੁਕਾਨਦਾਰ ਜਿਹੜੇ ਹੈਗੇ ਆ ਬੇਧੜਕ ਪਟਾਕੇ ਵੇਚ ਰਹੇ ਆ। ਔਰ ਮੁਕੇਰੀਆਂ ਨਹੀਂ, ਦਸੂਆ, ਟਾਂਡੇ, ਹਰ ਇੱਕ ਜਗ੍ਹਾ ਤੇ ਇਸੇ ਤਰ੍ਹਾਂ ਹੀ ਵਪਾਰੀ ਜਿਹੜਾ ਹੈਗਾ ਆ, ਜਿਹੜੇ ਮੁਨਾਫਾਖੋਰੀ ਲੋਕ ਨੇ ਜਿਹੜੇ ਆ, ਉਹ ਖਤਰੇ ਜਿਹੜਾ ਆ ਉਹ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰ ਰਹੇ ਨੇ। ਜਿਹੜਾ ਅਸੀਂ ਮੁਕੇਰੀਆਂ ਬਾਜ਼ਾਰ ਆ, ਅਸੀਂ ਐਸਡੀਐਮ ਸਾਹਿਬ ਮੁਕੇਰੀਆਂ ਨੂੰ ਵੀ ਬੇਨਤੀ ਕਰਦੇ ਹਾਂ ਔਰ ਡੀਐਸਪੀ ਸਾਹਿਬ ਮੁਕੇਰੀਆਂ ਨੂੰ ਵੀ ਬੇਨਤੀ ਕਰਦੇ ਹਾਂ, ਐਸਐਸਓ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਦੀਵਾਲੀ ਤੋਂ ਆਉਣ ਤੋਂ ਪਹਿਲੇ ਪਹਿਲੇ ਕੋਈ ਖਤਰਾ ਜਾਂ ਕੋਈ ਚਿੰਗਾਰੀ ਜਿਹੜਾ ਆ ਉਹ ਵਿਕਰਾਲ ਰੂਪ ਧਾਰਨ ਨਾ ਕਰ ਜੇ, ਕਿਉਂਕਿ ਜਿਹੜਾ ਆਵਾਜਾਈ ਹੈਗੀ ਆ, ਤਿਉਹਾਰਾਂ ਦੇ ਦਿਨਾਂ ਦੇ ਵਿੱਚ ਰਸ਼ ਬਹੁਤ ਆ ਬਾਜ਼ਾਰਾਂ 'ਚ। ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੇ ਪਟਾਕੇ ਨੇ ਉਹ ਨਿਰਧਾਰਿਤ ਸਥਾਨ ਤੇ ਹੀ ਔਰ ਮਾਨਨੀਯ ਡਿਪਟੀ ਕਮਿਸ਼ਨਰ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਨਾ ਕੀਤੀ ਜਾਏ। ਅਸੀਂ ਹੁਣ ਦੀ ਪ੍ਰੈਜ਼ੈਂਟ ਦੀ ਗੱਲ ਕਰ ਲਈਏ ਤੇ ਪਟਾਕੇ ਦੀ ਜਿਹੜੀ ਵਿਕਰੀ ਹੈਗੀ ਆ ਜਾਂ ਪਟਾਕਿਆਂ ਦੇ ਜਿਹੜੇ ਸਟਾਲ ਆ, ਹੁਣ ਵੀ ਬੇਧੜਕ ਲੱਗੇ ਹੋਏ ਆ ਮੁਕੇਰੀਆਂ ਦੇ ਵਿੱਚ। ਅਸੀਂ ਅੰਤ ਦੇ ਵਿੱਚ ਇਹੀ ਕਵਾਂਗੇ ਕਿ ਜਿਹੜੀ ਪਟਾਕਿਆਂ ਦੀ ਵਿਕਰੀ ਹੈਗੀ ਆ ਉਹ ਸ਼ਹਿਰ ਦੇ ਵਿੱਚ ਨਾ ਹੋਵੇ, ਕਿਉਂਕਿ ਸ਼ਹਿਰ ਦੇ ਵਿੱਚ ਜਿਹੜੀ ਆਵਾਜਾਈ ਆ ਔਰ ਲੋਕ ਆ, ਇਹ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਜੇ। ਔਰ ਇਸੇ ਤਰ੍ਹਾਂ ਹੀ ਅਸੀਂ ਬੇਨਤੀ ਕਰਦੇ ਹਾਂ ਕਿ ਮਾਨਨੀਯ ਐਸਡੀਐਮ ਸਾਹਿਬ ਨੂੰ ਵੀ ਕਿ ਜਿਹੜੀ ਪਟਾਕਿਆਂ ਦੀ ਜਿਹੜੀ ਵਿਕਰੀ ਆ ਨਿਰਧਾਰਿਤ ਸਥਾਨਾਂ ਤੇ ਕੀਤੀ ਜਾਏ। ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।